ਪਿਛਲੇ ਦਿਨੀ ਆਏ ਭਿਆਨਕ ਹੜ੍ਹਾਂ ਨੇ ਜਿੱਥੇ ਪੰਜਾਬ ਭਰ ਵਿੱਚ ਭਾਰੀ ਤਬਾਹੀ ਮਚਾਈ ਸੀ, ਉੱਥੇ ਹੀ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਲੋਕਾਂ ਲਈ ਵੀ ਇਹ ਹੜ੍ਹ ਵੱਡੀਆਂ ਮੁਸੀਬਤਾਂ ਨਾਲ ਲੈ ਕੇ ਆਏ ਹਨ। ਇਸੇ ਤਰ੍ਹਾਂ ਫਾਜ਼ਿਲਕਾ ਦੇ ਸਰਹੱਦੀ ਪਿੰਡ ਦੋਨਾ ਨਾਨਕਾ, ਮਹਾਤਮ ਨਗਰ ਅਤੇ ਆਸ-ਪਾਸ ਹੋਰ ਕਿਸਾਨਾਂ ਲਈ ਵੀ ਇਹ ਹੜ੍ਹ ਵੱਡੀ ਮੁਸੀਬਤ ਬਣ ਕੇ ਆਏ ਹਨ। ਹੜ੍ਹਾਂ ਦੇ ਪਾਣੀ ਕਾਰਨ ਕਿਸਾਨਾਂ ਦੇ ਖੇਤਾਂ ਵਿੱਚ ਤਿੰਨ ਤੋਂ ਚਾਰ ਫੁੱਟ ਤੱਕ ਰੇਤ ਜਮ੍ਹਾਂ ਹੋ ਜਾਣ ਤੋਂ ਬਾਅਦ ਉਹਨਾਂ ਲਈ ਅਗਲੀ ਫਸਲ ਬੀਜਣ ਲਈ ਜ਼ਮੀਨ ਨੂੰ ਪੱਧਰਾ ਕਰਨ ਤੇ ਉਹਨਾਂ ਦਾ ਕਾਫੀ ਪੈਸਾ ਖਰਚ ਆ ਰਿਹਾ ਹੈ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਵਾਰ-ਵਾਰ ਮੰਗ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਕੋਈ ਮਦਦ ਨਹੀਂ ਮਿਲੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਪੱਧਰ ਤੇ ਕੰਮ ਸ਼ੁਰੂ ਕੀਤਾ ਹੈ, ਜਿਸ ਤੇ ਉਹਨਾਂ ਦਾ ਲੱਖਾਂ ਰੁਪਏ ਖਰਚ ਆ ਰਿਹਾ ਹੈ।
ਨਾਮ ਮੰਗਤ ਸਿੰਘ ਹੈ, ਪਿੰਡ ਦੋਨਾ ਨਾਨਕਾ ਮਹਾਤਮ ਨਗਰ ਹੈ ਦਾ ਰਹਿਣ ਵਾਲਾ, ਜੋ ਕਿ ਮੈਂ ਇਸ ਟਾਈਮ ਆਪਦੇ ਖੇਤ 'ਚ ਹੀ ਖੜ੍ਹਿਆ। ਤੁਹਾਨੂੰ ਪਤਾ ਹੈ ਪਿਛਲੇ ਦਿਨਾਂ ਹੜ੍ਹ ਆਏ ਸੀਗੇ, ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਮੇਰੇ ਖੇਤ ਦੇ ਵਿੱਚ ਤਿੰਨ ਚਾਰ ਚਾਰ ਫੁੱਟ ਰੇਤ ਪੈ ਗਈ ਸੀ ਅਤੇ ਉਹਦੇ ਨਾਲ ਮੇਰਾ ਬਹੁਤ ਨੁਕਸਾਨ ਹੋਇਆ। ਇੱਕ ਤਾਂ ਫਸਲ ਗਈ ਗਈ ਹੈ, ਉੱਪਰੋਂ ਜਿਹੜਾ ਉੱਤੋਂ ਖਰਚਾ ਆਇਆ ਉਹ ਵੱਖਰਾ। ਅਤੇ ਮੈਂ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰਨਾ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਜਦੋਂ ਇਹ ਜ਼ਮੀਨ ਜਦੋਂ ਪਾਣੀ ਜਦੋਂ ਜ਼ਮੀਨ 'ਚ ਸੁੱਕਿਆ ਸੀ ਤਾਂ ਮੈਂ ਬਹੁਤ ਜਣਿਆਂ ਨੂੰ ਕਿਹਾ ਮਦਦ ਕਰਨ ਵਾਸਤੇ, ਸਰਕਾਰਾਂ ਨੂੰ, ਸੰਸਥਾ ਨੂੰ, ਲੇਕਿਨ ਮੇਰੀ ਕਿਸੇ ਨੇ ਮਦਦ ਨਹੀਂ ਕੀਤੀ। ਬਕਾਇਦਾ ਸਾਡੇ ਪਿੰਡ ਦੇ ਵਿੱਚ ਕਿਸਾਨ ਆਏ ਸੀਗੇ ਬਾਹਰ ਦੇ, ਸਿੱਧੂਪੁਰ ਵਾਲੇ ਅਤੇ ਗਰਾਂ ਵਾਲੇ, ਉਹਨਾਂ ਨੂੰ ਵੀ ਕਿਹਾ ਸੀਗਾ, ਉਹ ਕਹਿੰਦੇ ਤੇਰੇ ਖੇਤ ਆਵਾਂਗੇ। ਅਤੇ ਕਿਸੇ ਨੇ ਪਿੰਡ ਤੋਂ ਜਾ ਕੇ ਚੁਗਲੀ ਕੀਤੀ ਹੈ ਕਿ ਇਸ ਬੰਦੇ ਕੋਲ ਚਾਰ ਪੰਜ ਟਰੈਕਟਰ ਨੇ। ਮੇਰੇ ਵੀਰ, ਮੇਰੇ ਘਰ ਜਾ ਕੇ ਤੁਸੀਂ ਵੇਖ ਸਕਦੇ ਜੇ, ਮੇਰੇ ਕੋਲ ਇੱਕ ਸਕੂਟਰ ਹੈਗਾ ਬਸ, ਕੋਈ ਟਰੈਕਟਰ ਵਗੈਰਾ ਮੇਰੇ ਕੋਲ ਕੋਈ ਸੰਦ ਨਹੀਂ ਜਿਹਦੇ ਨਾਲ ਮੈਂ ਆਪਦੀ ਜ਼ਮੀਨ ਸੈੱਟ ਕਰ ਸਕਾਂ। ਅਤੇ ਮੈਂ ਉਸ ਤੋਂ ਬਾਅਦ ਅੱਸੀ ਨੱਬੇ ਹਜ਼ਾਰ ਦਾ ਡੀਜ਼ਲ ਬਾਲਾ ਹੈ ਅਤੇ ਟਰੈਕਟਰ ਕਿਰਾਏ 'ਤੇ ਲ ਲਾਏ ਨੇ। ਅਤੇ ਆਹ ਸਾਹਮਣੇ ਟਿੱਬ ਵੇਖ ਸਕਦੇ ਜੇ, ਲਾਗੇ ਹੀ ਟਿੱਬ ਜੋੜਿਆ ਮੈਂ, ਸਭ ਕੁਝ ਆਪਦੇ ਘਰੋਂ ਡੀਜ਼ਲ ਪਾਇਆ ਬਾਲਿਆ, ਵਿਆਜ 'ਤੇ ਪੈਸੇ ਫੜ ਫੜਾ ਕੇ। ਤਾਂ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਤਾਂ ਮੇਰੀ ਮਦਦ ਕਿਸੇ ਨੇ ਨਹੀਂ ਕੀਤੀ, ਹੁਣ ਕੋਈ ਵੀ ਵੀਰ ਕਰਨਾ ਚਾਹੁੰਦਾ ਤਾਂ ਮੇਰੀ ਮਦਦ ਕਰ ਸਕਦਾ। ਅੱਸੀ ਨੱਬੇ ਹਜ਼ਾਰ ਦਾ ਡੀਜ਼ਲ ਮੇਰਾ ਬਲਿਆ ਅਤੇ ਟਰੈਕਟਰ ਮੈਂ ਸਾਰੇ ਕਿਰਾਏ 'ਤੇ ਲਾਈ ਰੱਖੇ ਨੇ। ਆਹ ਹੁਣ ਤੁਸੀਂ ਵੇਖ ਸਕਦੇ ਹੋ, ਆਹ ਅਤੇ ਇੱਧਰ ਇਹ ਦੋਨੋਂ ਟਰੈਕਟਰ ਕਿਰਾਏ 'ਤੇ ਹੈਗੇ ਨੇ। ਅਤੇ ਵੀਰ ਮੇਰੀ ਵੱਧ ਤੋਂ ਵੱਧ ਮਦਦ ਕਰੋ। ਰੇਤ ਮੇਰੇ ਵੱਲ ਕਮ ਸੇ ਕਮ ਤਿੰਨ ਚਾਰ ਫੁੱਟ ਹੈਗਾ ਸੀਗਾ ਅਤੇ ਮੇਰੇ ਵੱਲੋਂ ਰੇਤ ਨਹੀਂ ਕਿਸੇ ਨੇ ਚੱਕਿਆ। ਵੇਚਣ ਵਾਲਾ ਸੀਗਾ, ਲੇਕਿਨ ਉਹ ਉੱਥੋਂ ਜਾ ਕੇ ਚੱਕਦੇ ਨੇ ਜਿੱਥੇ ਕਮ ਸੇ ਕਮ ਦਸ ਪੰਦਰਾਂ ਫੁੱਟ ਰੇਤ ਹੋਵੇ, ਜਿਵੇਂ ਕਿ ਦੋ ਨੰਬਰ ਦੀ ਮਾਈਨਿੰਗ ਹੋ ਰਹੀ ਦਰਿਆ ਦੇ ਵਿੱਚ, ਤੁਸੀਂ ਤੁਹਾਨੂੰ ਸਭ ਨੂੰ ਪਤਾ ਹੀ ਹੈ। ਜਦ ਕਿ ਮਾਨ ਸਰਕਾਰ ਨੇ ਇਹ ਕਿਹਾ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ ਹੈ। ਬਕਾਇਦਾ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚੋਂ ਰੇਤ ਚੱਕਣ ਦੇ ਬਜਾਏ ਉਹਨਾਂ ਨੇ ਇਹ ਦਰਿਆ ਦੇ ਵਿੱਚੋਂ ਰੇਤ ਚੱਕਣਾ ਸ਼ੁਰੂ ਕਰ ਦਿੱਤਾ, ਜੋ ਦਰਅਸਲ ਨਜਾਇਜ਼ ਹੈ। ਉਹ ਚੁਕਵਾ ਰਹੇ ਨੇ ਠੇਕੇਦਾਰ, ਵੱਡੇ ਵੱਡੇ ਠੇਕੇਦਾਰ, ਜਿਹੜੇ ਵੱਡੇ ਵੱਡੇ ਪੈਸਿਆਂ ਵਾਲੇ ਲੋਕ ਚੁਕਾ ਰਹੇ ਨੇ, ਜਿਹੜੇ ਜਿਹੜੇ ਮਾਈਨਿੰਗ ਕਰਦੇ ਆ।
ਮੇਰੀ ਕਿਸੇ ਬੰਦੇ ਨੇ ਵੀ ਅਮਦਾਦ ਨਹੀਂ ਕੀਤੀ। ਸੋ ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦੀ ਹੋਵਾਂਗਾ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਤੇ ਸਤਿ ਸ਼੍ਰੀ ਅਕਾਲ। ਤੇ ਇਹ ਸਰਦਾਰ ਮੰਗਲ ਸਿੰਘ ਜੀ ਹੈ, ਪਿੰਡ ਆਪਣੇ ਦਾ ਨੰਬਰਦਾਰ ਦਾ ਮੁੰਡਾ, ਤੇ ਸੰਸਥਾ ਆਈਆਂ ਨੇ, ਕੋਈ ਇਹਨੇ ਮੰਗ ਕੀਤੀ ਹੈ ਤੇ ਕੋਈ ਇਹਨੂੰ ਸਹਾਇਤਾ ਨਹੀਂ ਮਿਲੀ। ਇਹ ਆਪਦੇ ਪੱਲੋਂ ਡੀਜ਼ਲ ਲੈ ਕੇ ਤੇ ਆ ਮੁੱਲ ਤੇ ਕੰਮ ਕਰਾ ਰਿਹਾ, ਆਪਣੇ ਟਰੈਕਟਰ ਹੈਗੇ ਨੇ, ਇਹ ਡੀਜ਼ਲ ਦਿੱਤੀ ਜਾਂਦਾ, ਇਹਦਾ ਕੰਮ ਕੀਤੀ ਜਾਂਦੇ ਆ। ਇਹਨੇ ਸਾਰਾ ਕੰਮ ਆਪਦੇ ਪੱਲੋਂ ਡੀਜ਼ਲ ਬਾਲ ਕੇ ਤੇ ਆਪਦੇ ਪੱਲੋਂ ਹੀ ਕੀਤੀ ਜਾਂਦਾ ਹੈ। ਕੋਈ ਸੰਸਥਾ ਆਈ ਏ ਤੇ ਇਹਦੇ ਵੱਲੇ ਕੋਈ ਸਹਾਇਤਾ ਨਹੀਂ ਕੀਤੀ ਗਈ। ਤੇ ਵੱਧ ਤੋਂ ਵੱਧ ਕੋਈ ਸੰਸਥਾ ਆਉਂਦੀ ਏ ਤੇ ਇਹਨੂੰ ਕੋਈ ਡੀਜ਼ਲ ਦੀ ਜਾਂ ਜੋ ਵੀ ਹੈ ਤੇ ਉਹਦੀ ਸਹਾਇਤਾ ਕੀਤੀ ਜਾਵੇ। ਬਾਕੀ ਇਹ ਬੰਦਾ ਠੀਕ ਹੈ ਵੀ ਆਪਣੇ ਪਿੰਡ ਵੱਲੋਂ ਤੇ ਨੰਬਰਦਾਰ ਦਾ ਮੁੰਡਾ ਹੈਗਾ ਤੇ ਕੋਈ ਨਹੀਂ ਇਹਦੇ ਵੱਲੋਂ ਵੀ ਕੋਈ ਨਾ ਨਹੀਂ, ਕੋਈ ਕੰਮ ਹੋਵੇ ਤੇ ਉਹ ਕੀਤਾ ਜਾ ਸਕਦਾ। ਕਰੀਬ ਸੱਠ ਸੱਤਰ ਹਜ਼ਾਰ ਦਾ ਡੀਜ਼ਲ ਬਾਲ ਚੁੱਕਾ ਇਸ ਟਾਈਮ।
ਕਿੰਨੇ ਕੁ ਦਿਨਾਂ ਤੋਂ ਕੰਮ ਚੱਲ ਰਿਹਾ?
ਤਕਰੀਬ ਦਸ ਦਿਨਾਂ ਤੋਂ। ਅਜੇ ਤਕਰੀਬ ਤਿੰਨ ਦਿਨ ਕੰਮ ਚੱਲੂਗਾ, ਇਸ ਤੋਂ ਬਾਅਦ ਵੀ ਇਹਦੀ ਨਾਲੀ ਕੋ ਮਾੜੀ ਮੋਟੀ ਕੇਰੀ ਜਾ ਸਕਦੀ ਹੈ। ਜੀ ਵੀ ਆਹ ਟਿੱਬਾ ਲਾਇਆ, ਤੁਸੀਂ ਵੇਖੋ ਸਾਹਮਣੇ, ਅਸੀਂ ਇਹਦੇ ਖੇਤ ਦੇ ਵਿੱਚੋਂ ਚੱਕ ਕੇ ਆਹ ਟਿੱਬਾ ਲਾਇਆ। ਬਹੁਤ ਲੋਕ ਚੁਗਵਾ ਰਹੇ ਨੇ ਤੇ ਜਿਵੇਂ ਆਪਣਾ ਵੀ ਇੱਥੇ ਖੇਤ ਪਿਆ ਇਹਦੇ ਲਾਗੇ ਹੀ ਏ, ਤੇ ਅਜੇ ਉਹਦੇ ਵੀ ਮਤਲਬ ਨਿਕਲਣ ਦੀ ਸੰਭਾਵਨਾ ਕੋਈ ਨਹੀਂ ਹੈਗੀ, ਉਹ ਵੀ ਵਿੱਚੇ ਪਿਆ ਅਜੇ, ਇੱਥੇ ਲਾਗੇ ਪਿਆ ਆਪਣੇ ਜੀ। ਉਹ ਤਾਂ ਦਸ ਬਾਰਾਂ ਫੁੱਟ ਜਿੰਦਾ ਡੂੰਘਾ ਹੈਗਾ, ਉਹ ਚੱਕੀ ਜਾ ਰਹੇ ਨੇ ਤੇ ਹਮਾਰੇ ਵੱਲ ਕੋਈ ਨਹੀਂ ਵਹਿੰਦਾ ਇੱਥੇ ਸਾਡੇ ਵੱਲ ਵੀ ਕੋਈ ਦੋ ਤਿੰਨ ਫੁੱਟ ਪੰਜ ਪੰਜ ਫੁੱਟ ਪਈ ਹੈ, ਇਹਨੂੰ ਕੋਈ ਨਹੀਂ ਚੱਕਣ ਦੀ ਸੰਭਾਵਨਾ ਰੱਖਦਾ। ਕੁਛ ਵੀ ਨਹੀਂ ਬੀਜਿਆ ਗਿਆ ਇੱਥੇ, ਉਵੇਂ ਦੋਵੇਂ ਹੀ ਪਈ ਹੈ ਜੀ। ਕਰੀਬ ਇੱਥੇ ਲਾਗੇ ਪਾਗੇ ਚਾਲੀ ਤੋਂ ਪੰਤਾਲੀ ਕਿੱਲਾ ਪਈ ਹੈ, ਉਸੇ ਤਰ੍ਹਾਂ ਪਈ ਹੈ, ਰੇਤ ਪਈ ਹੈ ਜੀ। ਮੰਗ ਇਸ ਬਾਰੇ ਇਹ ਹੀ ਹੈ ਵੀ ਕੋਈ ਸਰਕਾਰ ਸਾਡੇ ਵੱਲ ਵੇਖੇ ਤੇ ਆਹ ਜਿਹੜਾ ਰੇਤ ਪਿਆ ਹੈ ਮਾੜਾ ਮੋਟਾ ਚੁਕਾਵੇ। ਬਾਹਰ ਕੰਮ ਚੱਲੀ ਜਾਂਦਾ ਹੈ, ਇੱਥੇ ਉਵੇਂ ਦੋਵੇਂ ਪਿਆ ਜੀ। ਵੀ ਆਹ ਸਾਡੇ ਵੱਲ ਵੀ ਵੇਖਣ ਤੇ ਆਹ ਰੇਤ ਪਈ ਹੈ, ਜਾਂ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਮਾੜੇ ਚੁਕਵਾਈ ਜਾਵੇ, ਸਾਡੀ ਕਣਕ ਗੱਡੀ ਜਾਵੇ ਟਾਈਮ 'ਤੇ।